ਜਦੋਂ ਅਸੀਂ ਕੋਈ ਵੱਡਾ ਸ਼ਹਿਰ ਜਾਂ ਕੋਈ ਸਟੇਟ ਐਂਟਰ ਕਰਦੇ ਹਾਂ, ਉੱਤੇ ਲਿਖਿਆ ਹੁੰਦਾ ਹੈ, "ਧੰਨਵਾਦ, ਤੁਹਾਡਾ ਸਵਾਗਤ ਹੈ।" ਔਰ ਜਦੋਂ ਸ਼ਹਿਰ ਤੋਂ ਨਿਕਲਦੇ ਹਾਂ, ਬਾਹਰ ਨਿਕਲਦੇ ਹਾਂ, ਉੱਪਰ ਬਹੁਤ ਵੱਡਾ ਸਾਰਾ ਬੋਰਡ ਲਿਖਿਆ ਹੁੰਦਾ ਹੈ, "ਧੰਨਵਾਦ ਜੀ, ਤੁਸੀਂ ਫੇਰ ਆਉਣਾ ਜੀ।" ਪਰ ਸਰਕਾਰਾਂ ਬਾਰੇ ਕਿਉਂ ਨਹੀਂ ਕੋਈ ਲਿਖਦਾ ਕਿ ਤੁਸੀਂ ਦੁਬਾਰਾ ਆਉਣਾ ਜੀ? ਜਿਸ ਤਰ੍ਹਾਂ ਕਿ ਪਹਿਲਾਂ ਹੋਇਆ ਹੈ, ਅੱਜ ਤੱਕ ਕਿਸੇ ਸਰਕਾਰ ਦੀ ਆਉਣ ਦੀ ਉਮੀਦ ਨਹੀਂ ਕਰੀ ਜਾਂਦੀ, ਇਸ ਤਰ੍ਹਾਂ ਇਹ ਸਰਕਾਰ ਦੀ ਵੀ ਉਮੀਦ ਨਹੀਂ ਕਰ ਸਕਦੇ, ਕਿਉਂਕਿ ਇਸ ਸਰਕਾਰ ਦੇ ਵਿੱਚ ਵੀ ਉਹੀ ਕੰਮ ਹੋ ਰਹੇ ਨੇ ਜਿਹੜੇ ਪਹਿਲਾਂ ਹੁੰਦੇ ਸੀ ਦੂਸਰੀਆਂ ਸਰਕਾਰਾਂ ਵਿੱਚ। ਕਰਪਸ਼ਨ, ਭ੍ਰਿਸ਼ਟਾਚਾਰ ਔਰ ਸਕੂਲਾਂ ਦੀ ਲੁੱਟ, ਸਕੂਲਾਂ ਵਿੱਚ ਬੱਚਿਆਂ ਦੇ ਮਾਪਿਆਂ ਦੀ ਲੁੱਟ ਉਸੇ ਤਰ੍ਹਾਂ ਬਰਕਰਾਰ ਹੈ। ਕਿਤਾਬਾਂ ਦਾ ਪੈਸਾ ਬਹੁਤ ਜ਼ਿਆਦਾ, ਕੋਈ ਕੰਟਰੋਲ ਨਹੀਂ। ਮੈਡੀਕਲ ਦੀ ਗੱਲ ਕਰ ਲਈਏ, ਮੈਡੀਕਲ ਦੀ ਦਵਾਈਆਂ ਦਾ ਰੇਟ ਦਿਨ ਬ ਦਿਨ ਵਧਦਾ ਜਾ ਰਿਹਾ ਹੈ, ਕੋਈ ਰੋਕ ਟੋਕ ਨਹੀਂ। ਉਸ ਤੋਂ ਇਲਾਵਾ ਸਰਕਾਰੀ ਸਹੂਲਤਾਂ ਜੋ ਮਿਲਦੀਆਂ ਨੇ, ਆਯੁਸ਼ਮਾਨ ਕਾਰਡ ਹੋ ਗਿਆ ਔਰ ਕਈ ਹੋਰ ਤਰ੍ਹਾਂ ਦੇ ਕਾਰਡ ਚੱਲੇ ਹੈਗੇ ਆ, ਉਹ ਵੀ ਕਦੇ ਚੱਲਦੇ ਆ, ਕਦੇ ਬੰਦ ਹੋ ਜਾਂਦੇ ਆ। ਕਦੇ ਕਹਿੰਦੇ ਪੈਸਾ ਸਰਕਾਰ ਨਹੀਂ ਪਾਉਂਦੀ, ਕਦੇ ਕਿੱਦਾਂ, ਉਹ ਵੀ ਉਦਾਂ ਹੀ ਕੰਮ ਲਟਕਿਆ ਹੈ। ਰਹੀ ਗੱਲ ਨਸ਼ੇ ਦੇ ਮੁੱਦੇ ਦੀ, ਨਸ਼ਾ ਉਦਾਂ ਹੀ ਬਰਕਰਾਰ ਹੈ ਔਰ ਸੁਰਖੀਆਂ ਵਿੱਚ ਆ ਰਿਹਾ ਕਿ ਨਸ਼ਾ ਬੰਦ ਹੋ ਗਿਆ, ਉਦਾਂ ਹੀ ਚੱਲੀ ਜਾਂਦਾ ਹੈ। ਨਸ਼ੇੜੀ ਉਦਾਂ ਹੀ ਹੋ ਰਹੇ ਨੇ। ਹਾਂ, ਡਰ ਪਾਇਆ ਸੀਗਾ ਕੁਝ ਦਿਨ ਵਾਸਤੇ, ਉਦਾਂ ਹੀ ਹੈ। ਇਸ ਕਰਕੇ ਹਰ ਪੰਜਾਬੀ ਦੇ ਮਨ ਦੇ ਵਿੱਚ ਇਹੀ ਗੱਲ ਹੈ, ਉੱਤੇ ਜੋ ਲਿਖਿਆ ਹੁੰਦਾ ਨਾ, "ਧੰਨਵਾਦ, ਤੁਸੀਂ ਫੇਰ ਆਉਣਾ ਜੀ", ਇਹ ਲਿਖਿਆ ਜਾਏਗਾ, "ਧੰਨਵਾਦ ਜੀ, ਦੁਬਾਰਾ ਨਾ ਆਉਣਾ ਜੀ", ਕਿਉਂਕਿ ਤੁਸੀਂ ਵੀ ਉਹਨਾਂ ਵਰਗੇ ਹੋ, ਜਿਵੇਂ ਪਹਿਲਾਂ ਹੋਏ ਸੀਗੇ ਲੀਡਰ ਜਾਂ ਲੀਡਰਾਂ ਦੀ ਸੋਚ ਹੁੰਦੀ ਹੈ, ਉਦਾਂ ਹੀ ਹੈ। ਤੁਸੀਂ ਵੀ ਕਠਪੁਤਲੀ ਬਣ ਕੇ ਰਹਿ ਗਏ। ਪਤਾ ਨਹੀਂ ਤੁਹਾਡੇ ਜਿਹੜੇ ਮੰਤਰੀ ਹੈ ਉਹ ਤੁਹਾਡੀ ਗੱਲ ਨਹੀਂ ਮੰਨਦੇ, ਕਿ ਤੁਹਾਡੇ ਵਰਕਰ ਹੈ ਤੁਹਾਡੀ ਗੱਲ ਨਹੀਂ ਮੰਨਦੇ, ਕਿ ਤੁਹਾਡੇ ਮੁਲਾਜ਼ਮ ਤੁਹਾਡੀ ਗੱਲ ਨਹੀਂ ਮੰਨਦੇ। ਦੋਸਤੋ, ਇਹ ਗੱਲ ਬੜੀ ਮੁਸ਼ਕਲ ਨਾਲ ਕਹਿਣੀ ਪੈ ਰਹੀ ਹੈ ਕਿ ਤੁਹਾਡੇ ਉੱਪਰ ਸਰਕਾਰ ਜੀ ਉਮੀਦਾਂ ਸੀ ਸਾਰਿਆਂ ਨੂੰ, ਪਰ ਕਿਤੇ ਨਾ ਕਿਤੇ ਤੁਸੀਂ ਵੀ ਉਸ ਉਮੀਦਾਂ ਤੇ ਪੂਰਾ ਖਰਾ ਨਹੀਂ ਉਤਰੇ।
ਤੁਹਾਡੇ ਕੋਲ 3 ਸਾਲ ਸੀਗੇ, 3 ਸਾਲਾਂ ਵਿੱਚ ਤੁਸੀਂ ਬਹੁਤ ਕੁਝ ਕਰ ਸਕਦੇ ਸੀ, ਕੁਝ ਨਹੀਂ ਕਰਿਆ। ਜੋ ਹੋਣਾ ਚਾਹੀਦਾ ਸੀ, ਨਹੀਂ ਹੋਇਆ। ਕੀ ਹੁਣ ਇਹ ਜਿਹੜੇ ਤੁਹਾਡੇ ਕੋਲ 1.5 ਸਾਲ ਬਚਿਆ, ਕਰ ਦਿਓਗੇ ਕੁਝ? ਕਰ ਪਾਓਗੇ? ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਦੂਸਰੀ ਗੱਲ ਹੈ, ਜਿਹੜੇ ਤੁਹਾਡੇ ਸਰਪੰਚ ਬਣੇ ਆ ਪਿੰਡਾਂ ਵਿੱਚ, ਉਹ ਮਕਾਨ ਲਿਖਾਉਣ ਦੇ ਨਾਮ ਤੇ 500 ਰੁਪਇਆ ਵਸੂਲ ਰਹੇ ਨੇ। ਜੋਬ ਕਾਰਡ, ਮਨਰੇਗਾ ਦਾ ਕਾਰਡ ਪਾਉਣ ਦੇ ਵਾਸਤੇ 200 ਰੁਪਇਆ ਵਸੂਲ ਰਹੇ ਨੇ। ਇਹਦਾ ਮਤਲਬ ਇਹ ਹੈ ਵੀ ਨੀਚੋਂ ਲਾ ਕੇ ਉੱਪਰ ਤੱਕ ਭ੍ਰਿਸ਼ਟਾਚਾਰ ਹੀ ਹੈ। ਇਹ ਭ੍ਰਿਸ਼ਟਾਚਾਰ ਕਦੋਂ ਖਤਮ ਹੋਵੇਗਾ? ਅਗਰ ਤੁਹਾਡੇ ਉੱਪਰ ਲੋਕਾਂ ਨੇ ਉਮੀਦ ਲਗਾਈ ਸੀ, ਤੁਸੀਂ ਨਹੀਂ ਖਤਮ ਕਰ ਪਾਏ, ਤੇ ਤੁਹਾਡੇ ਉੱਪਰ ਲੋਕਾਂ ਦੀ ਉਮੀਦ ਖਤਮ ਹੋ ਗਈ ਹੈ। ਔਰ ਕੀ ਕਹੀਏ ਸਰਕਾਰ ਜੀ ਤੁਹਾਨੂੰ, ਧੰਨਵਾਦ ਜੀ, ਫਿਰ ਦੁਬਾਰਾ ਨਾ ਆਉਣਾ, ਆਹੀ ਕਹਿ ਸਕਦੇ ਹੋ। ਤੁਹਾਡੀ ਐਂਟਰੀ ਤੇ ਬਹੁਤ ਕੁਝ ਕਿਹਾ ਸੀ, ਤੁਹਾਡਾ ਸਵਾਗਤ ਹੈ। ਲੋਕਾਂ ਨੇ ਬਹੁਤ ਵਧੀਆ ਜਸ਼ਨ ਮਨਾਏ ਸੀਗੇ, ਬਦਲਾਵ ਆ ਗਿਆ, ਲੇਕਿਨ ਬਦਲਾਵ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਲੱਗਿਆ, ਉਹੀ ਰਹਿ ਗਿਆ ਬਸ।